ਹੈਲੋ ਦੋਸਤੋ, ਸਵਾਗਤ ਹੈ ਜੀ ਤੁਹਾਡਾ ਅੱਜ ਦੇ ਪਾਰਟ ਤਿੰਨ ਦੇ ਵਿੱਚ। ਤਿੰਨ ਕਿ ਚਾਰ ਆ, ਸ਼ਾਇਦ ਚਾਰ ਹੋ ਗਿਆ। ਪਹਿਲੇ ਪਾਰਟ ਦੇ ਵਿੱਚ ਆਪਾਂ ਕੁੰਡੇ ਪਾਉਣੇ ਸਿੱਖੇ ਸੀ, ਦੂਜੇ ਪਾਰਟ ਵਿੱਚ ਆਪਾਂ ਇਹ ਵਾਲੀ ਡਿਜ਼ਾਈਨ ਸਿੱਖਿਆ ਸੀ, ਪਹਿਲਾ ਪੈਟਰਨ ਫਰੰਟ ਸਾਈਡ ਨੂੰ ਸਲਾਈ ਪਾ ਕੇ। ਨੈਕਸਟ ਪਾਰਟ ਦੇ ਵਿੱਚ ਆਪਾਂ ਸਿੱਖਿਆ ਸੀ ਇਹ ਵਾਲਾ, ਇੱਕ ਸਲਾਈ ਹੈ ਜਿਹੜੀ ਫਰੰਟ ਪੈਟਰਨ ਦੇ ਵਿੱਚ ਫਰੰਟ ਸਾਈਡ ਨੂੰ ਪੈਂਦੀ ਹੈ ਤੇ ਦੂਸਰੀ ਸਲਾਈ ਹੈ ਜਿਹੜੀ, ਸੌਰੀ, ਪਹਿਲੀ ਸਲਾਈ ਹੈ ਜਿਹੜੀ ਬੈਕ ਸਾਈਡ ਨੂੰ ਪੈਂਦੀ ਹੈ, ਦੂਜੀ ਸਲਾਈ ਹੈ ਜਿਹੜੀ ਕੁੰਡੇ ਦੇ ਫਰੰਟ ਸਾਈਡ ਨੂੰ ਪੈਂਦੀ ਹੈ। ਠੀਕ ਹੈ, ਇਹ ਆਪਾਂ ਇਹ ਵਾਲਾ ਪੈਟਰਨ ਕੀਤਾ ਸੀ। ਹੁਣ ਤੁਸੀਂ ਬੁਣਤੀ ਜਿਹੜੀ ਮਰਜ਼ੀ ਪਾ ਲਿਓ, ਹੁਣ ਤੁਸੀਂ ਕਾਮਯਾਬ ਹੋ ਜਾਓਗੇ। ਹੁਣ ਆਪਾਂ ਇਹ ਜੈਕਟ ਆ ਜਿਹੜੀ ਆਪਣੀ ਕਾਫੀ ਸਮੇਂ ਦੀ ਆਪਣੇ ਨਾਲ ਚੱਲ ਰਹੀ ਹੈ, ਸਾਰੇ ਪੈਟਰਨ ਆਪਾਂ ਇਹਦੇ ਨਾਲ ਹੀ ਸਿੱਖ ਲਏ ਕਹਿ ਲਓ, ਤਾਂ ਇਹ ਵਾਲਾ ਹੀ ਆਪਾਂ ਪਹਿਲਾਂ ਪਾ ਲੈਂਦੇ ਆ ਫਿਰ। ਠੀਕ ਹੈ ਜੀ, ਵੈਸੇ ਇਹ ਤੋਂ ਹੋਰ ਵੀ ਆਸਾਨ ਡਿਜ਼ਾਈਨ ਪਏ ਨੇ, ਕੋਈ ਨਾ ਆਪਾਂ ਇੱਕ ਇੱਕ ਕਰਕੇ ਉਹ ਵੀ ਸਿੱਖ ਲਾਂਗੇ। ਸਭ ਤੋਂ ਪਹਿਲਾਂ ਆਪਾਂ ਫਿਰ ਇਹੀ ਡਿਜ਼ਾਈਨ ਤੋਂ ਸ਼ੁਰੂਆਤ ਕਰਦੇ ਹਾਂ ਆਪਣੀ ਜੈਕਟ ਦੀ। ਇਹਦੇ ਵਿੱਚ ਤੁਸੀਂ ਕੀ ਕਰਨਾ, ਚਾਰ ਚਾਰ ਦਾ ਪੇਅਰ ਕਰ ਲੈਣਾ ਕੁੰਡਿਆਂ ਦਾ। ਦੋਨੋਂ ਸਾਈਡ ਤੇ ਆਪਾਂ ਇੱਕ ਵੈਸੇ ਹੀ ਖਾਲੀ ਛੱਡ ਦਿਆਂਗੇ, ਇੱਕ ਇੱਕ ਆਪਾਂ ਖਾਲੀ ਛੱਡ ਦਿੰਨੇ ਆ ਤਾਂ ਕਿ ਆਪਣਾ ਸਾਈਡਾਂ ਨੇ ਜਿਹੜੀਆਂ, ਵੈਸੇ ਜੈਕਟ ਵਿੱਚ ਤਾਂ ਛੱਡਣ ਦੀ ਜ਼ਰੂਰਤ ਨਹੀਂ, ਇਹ ਆਪਣੀ ਫੱਟੀ ਆ ਜਾਏਗੀ। ਫੱਟੀ ਤੋਂ ਬਾਅਦ ਆਪਣਾ ਇਹ ਕੁੰਡਾ ਇੱਕ ਇੱਕ ਆਪਾਂ ਛੱਡਿਆਗਾ, ਉਸ ਤੋਂ ਬਾਅਦ ਆਪਣਾ ਪੈਟਰਨ ਸ਼ੁਰੂ ਹੋਇਆ। ਉਦਾਂ ਹੀ ਆਪਣਾ ਚਲੋ ਫੱਟੀ ਤਾਂ ਬਿਲਕੁਲ ਸਿੰਪਲ ਆ। ਇਹ ਵਾਲਾ ਪੈਟਰਨ ਜਿਹੜਾ ਇਹ ਤੁਸੀਂ ਇੱਥੇ ਫੱਟੀ ਤੇ ਯੂਜ਼ ਕਰ ਸਕਦੇ ਹੋ। ਹੁਣ ਆਪਾਂ ਇੱਕ ਵਾਰੀ ਬੁਣਤੀ ਸਿੱਖ ਲੈਂਦੇ ਆ, ਫਿਰ ਮੈਂ ਤੁਹਾਨੂੰ ਇਹ ਦੱਸ ਦਿਆਂਗੀ ਕਿ ਬਾਰਡਰ ਇਹ ਵਾਲੀ ਫੱਟੀ ਹੈ ਜਿਹੜੀ ਆਪਣੀ ਬਟਨ ਹੋਲ, ਜਿੱਥੇ ਆਪਾਂ ਬਟਨ ਹੋਲ ਤੇ ਬਟਨ ਲਾਵਾਂਗੇ, ਇਹ ਫੱਟੀ ਕਿੰਨੇ ਜੋਟਿਆਂ ਤੇ ਰੱਖਣੀ ਆ। ਠੀਕ ਹੈ, ਉਹ ਆਪਾਂ ਬਾਅਦ ਚ ਕਰਦੇ ਆ, ਪਹਿਲਾਂ ਆਪਾਂ ਡਿਜ਼ਾਈਨ ਬਣਾ ਲਈਏ। ਪਹਿਲਾ ਜਿਹੜਾ ਕੁੰਡਾ ਹੈ ਇਹਨੂੰ ਆਪਾਂ ਸਿੰਪਲੀ ਚਾਹੇ ਖਾਲੀ ਬਿਨਾਂ ਬੁਣੇ ਉਤਾਰ ਲਿਓ, ਹਾਲੇ ਆਪਾਂ ਬੁਣ ਕੇ ਹੀ ਚੱਲ ਰਹੇ ਆ ਸਾਰਾ ਕੁਝ। ਤਾਂ ਹੁਣ ਆਪਾਂ ਕੀ ਕਰਨਾ, ਆਪਣੇ ਕੋਲ ਤਿੰਨ ਕੁੰਡੇ ਨੇ। ਠੀਕ ਹੈ, ਆ ਦੇਖੋ ਇੱਕ, ਦੋ ਤੇ ਤਿੰਨ। ਹੁਣ ਇੱਕ ਤਾਂ ਪਾ ਉਤਾਰਿਆ ਸੀ, ਇੱਕ ਆਪਾਂ ਚਾਰ ਕੁੰਡਿਆਂ ਦਾ ਆਪਾਂ ਨੂੰ ਡਿਜ਼ਾਈਨ ਆ, ਇਹ ਡਿਜ਼ਾਈਨ ਵਾਲਾ ਆ ਖਾਲੀ, ਇਹਨੂੰ ਇਹਨੂੰ ਤਾਂ ਭੁੱਲ ਹੀ ਜਾਓ ਬਸ ਤੁਸੀਂ। ਠੀਕ ਹੈ, ਇਹਨੂੰ ਤਾਂ ਭੁੱਲ ਜਾਓ, ਇਹ ਤਾਂ ਮੈਂ ਵੈਸੇ ਹੀ ਇੱਕ ਸਾਈਡ ਤੇ ਰੱਖ ਲਿਆ ਤਾਂ ਕਿ ਆਪਣਾ ਜਿਹੜਾ ਮੇਨ ਪੈਟਰਨ ਆ ਉਹ ਵਿੱਚ ਰਹੇ ਇਹਨਾਂ ਦੇ। ਇੱਕ ਘੇਰਾ ਦੇ ਲਿਆ ਆਪਾਂ, ਇਹ ਤੋਂ ਬਾਅਦ ਆਪਣਾ ਡਿਜ਼ਾਈਨ ਸ਼ੁਰੂ ਹੋਏਗਾ। ਠੀਕ ਹੈ, ਇਹਨੂੰ ਆਪਾਂ ਦੁਬਾਰਾ ਬਣਾਉਣੇ ਆ। ਆਹ ਕੁੰਡਾ ਆਪਾਂ ਉਤਾਰ ਲਿਆ, ਇਹ ਤੋਂ ਬਾਅਦ ਆਪਾਂ ਚਾਰ ਚਾਰ ਦੇ ਪੇਅਰ ਬਣਾ ਲੈਣੇ ਨੇ।
ਠੀਕ ਹੈ, ਇੱਕ ਪੇਅਰ ਆਪਣਾ ਇਹ ਬਣ ਗਿਆ ਚਾਰ ਦਾ, ਨੈਕਸਟ ਪੇਅਰ ਆਪਣਾ ਇਹ ਬਣ ਗਿਆ ਚਾਰ ਦਾ, ਨੈਕਸਟ ਪੇਅਰ ਆਪਣਾ ਇਹ ਬਣ ਗਿਆ ਚਾਰ ਦਾ, ਨੈਕਸਟ ਇਹ ਬਣ ਗਿਆ ਚਾਰ ਦਾ। ਤੇ ਆਹ ਇੱਕ ਕੁੰਡਾ ਇਦਾਂ ਹੀ ਹੈ, ਜਿਵੇਂ ਇੱਧਰ ਇੱਕ ਐਕਸਟਰਾ, ਇੱਧਰ ਐਕਸਟਰਾ ਰਹਿ ਜਾਏਗਾ। ਇਹਦੀ ਜ਼ਰੂਰਤ ਨਹੀਂ ਵੈਸੇ, ਇਹਦੇ ਵਿੱਚ ਨਹੀਂ ਜ਼ਰੂਰਤ ਹੈਗੀ, ਇਹ ਚ ਪੈਟਰਨ ਪ੍ਰੋਪਰ ਬਣ ਜਾਏਗਾ। ਇਹ ਐਕਸਟਰਾ ਮੈਂ ਵੈਸੇ ਹੀ ਰੱਖ ਲਿਆ। ਠੀਕ ਹੈ, ਇਹਨੂੰ ਤਾਂ ਬਸ ਤੁਸੀਂ ਭੁੱਲ ਜਾਓ। ਦੋਨੋਂ ਸਾਈਡ ਜਿਹੜੇ ਇੱਕ ਇੱਕ ਕੁੰਡੇ ਨੇ, ਬਸ ਇਹਨੂੰ ਤੁਸੀਂ ਇਗਨੋਰ ਕਰ ਦਿਓ। ਹੁਣ ਜਿਹੜੇ ਚਾਰ ਕੁੰਡੇ ਨੇ ਆਪਣੇ, ਚਾਰ ਆਪਾਂ ਡਿਜ਼ਾਈਨ ਵਾਸਤੇ ਚਾਰ ਚਾਰ ਦਾ ਪੇਅਰ ਬਣਾਇਆ ਸਾਰਾ, ਇਹਦੇ ਵਿੱਚੋਂ ਪਹਿਲਾ ਕੁੰਡਾ ਜਿਹੜਾ ਪਹਿਲਾ, ਇਹਨੂੰ ਆਪਾਂ ਖਾਲੀ ਬੁਣ ਲਾਂਗੇ। ਖਾਲੀ ਮੀਨ ਫਰੰਟ ਸਾਈਡ ਨੂੰ ਸਲਾਈ ਕੱਢ ਕੇ, ਠੀਕ ਹੈ, ਫਰੰਟ ਨੂੰ ਐਦਾਂ ਇਹ ਬਣਾ ਲਿਆ। ਆਹ ਵਾਲਾ ਪੈਟਰਨ ਜਿਹੜਾ ਆਪਾਂ ਪਹਿਲੇ ਦਿਨ ਪੈਟਰਨ ਕੀਤਾ, ਉਸ ਪੈਟਰਨ ਦੇ ਅਕੋਰਡਿੰਗ ਇਹਨੂੰ ਬਣਾ ਲੈਣਾ। ਹੁਣ ਆਪਣੇ ਕੋਲ ਤਿੰਨ ਕੁੰਡੇ ਰਹਿ ਗਏ ਨਾ, ਚਾਰ ਦਾ ਪੇਅਰ ਬਣਾਇਆ ਸੀ ਆਪਾਂ। ਇਹਦੇ ਵਿੱਚੋਂ ਜਿਹੜਾ ਤੀਜਾ ਕੁੰਡਾ, ਆਹ ਵਾਲਾ, ਤੀਜੇ ਕੁੰਡੇ ਨੂੰ ਉਤਾਰ ਦਿਆਂਗੇ, ਥੱਲੇ ਉਤਾਰ ਦੋ ਬਸ। ਠੀਕ ਹੈ, ਧਾਗੇ ਨੂੰ ਲੈ ਜਾਓ ਪਿੱਛੇ। ਹੁਣ ਧਾਗਾ ਅੱਗੇ ਸੀ ਨਾ, ਆਪਾਂ ਐਦਾਂ ਕਰਕੇ ਬਣਾਇਆ ਸੀ, ਤਾਂ ਹੁਣ ਇਹਨੂੰ ਪਿੱਛੇ ਲੈ ਜਾਓ। ਪਿੱਛੇ ਲੈ ਗਏ, ਹੁਣ ਇਹਨੂੰ ਬੁਣ ਲਓ। ਆਹ ਕੁੰਡਾ ਜਿਹੜਾ, ਇਹਨੂੰ ਤਾਂ ਭੁੱਲ ਜਾਓ ਬਸ, ਇਹ ਤਾਂ ਉਤਰ ਗਿਆ, ਨੀਚੇ ਉਤਰ ਗਿਆ ਨਾ। ਇਹਨੂੰ ਹੁਣ ਆਪਾਂ ਪਿੱਛੇ ਨੂੰ ਬੁਣ ਲੈਣਾ। ਇੱਕ ਕੁੰਡਾ ਬੁਣ ਲਿਆ। ਹੁਣ ਜਿਹੜਾ ਆਹ ਕੁੰਡਾ ਆਪਾਂ ਨੀਚੇ ਉਤਾਰਤਾ ਇੱਕ, ਉਹਨੂੰ ਆਪਾਂ ਦੁਬਾਰਾ ਤੋਂ ਬਣਾਉਣਾ, ਨਹੀਂ ਤਾਂ ਆਪਣੇ ਤਿੰਨ ਕੁੰਡੇ ਰਹਿ ਜਾਣਗੇ, ਚਾਰ ਚਾਹੀਦੇ ਨੇ ਆਪਾਂ ਨੂੰ। ਠੀਕ ਹੈ, ਚਾਰ ਬਣਾਉਣ ਵਾਸਤੇ ਆਪਾਂ ਜਿਹੜਾ ਇਹ ਕੁੰਡਾ ਉਤਾਰਿਆ ਸੀ, ਉਹਦਾ ਇੱਕ ਇੱਥੇ ਫੋਕਾ ਵਲ ਪਾ ਦਿਆਂਗੇ। ਠੀਕ ਹੈ, ਇਹ ਆਪਣੀ ਸਲਾਈ ਹੈ। ਇੱਕ ਕੁੰਡਾ ਆਪਾਂ ਬੁਣ ਲਿਆ, ਇੱਕ ਆਪਣਾ ਆ ਰਹਿ ਗਿਆ। ਇਹਨੂੰ ਆਪਾਂ ਕੀ ਕਰਾਂਗੇ, ਐਂ ਧਾਗਾ ਅੱਗੇ ਲਿਆਉਣਾ, ਅੱਗੇ ਲਿਆਂਦਾ, ਹੁਣ ਇਹਨੂੰ ਪਿੱਛੇ ਬਸ ਵਲੇਟਤਾ, ਇਹਨੂੰ ਫੇਰ ਪਿੱਛੇ ਨੂੰ ਬੁਣ ਲਾਂਗੇ। ਠੀਕ ਹੈ, ਤਾਂ ਹੁਣ ਆਪਾਂ ਆਹ ਕੁੰਡਾ ਤਾਂ ਐਕਸਟਰਾ ਸੀ ਆਪਣੇ ਕੋਲੇ, ਛੱਡਤਾ ਸੀ, ਤਾਂ ਆਪਣੇ ਕੋਲੇ ਚਾਰ ਦੇ ਚਾਰ ਕੁੰਡੇ ਨੇ ਜਿਹੜੇ ਉਹ ਬਣ ਗਏ। ਦੇਖੋ ਬਣ ਗਏ ਚਾਰੇ। ਹਾਂਜੀ, ਤਾਂ ਹੁਣ ਆਪਾਂ ਅਗਲੇ ਚਾਰ ਲੈ ਲੈਣੇ ਨੇ। ਚਾਰਾਂ ਦੇ ਵਿੱਚੋਂ ਪਹਿਲਾ ਕੁੰਡਾ ਜਿਹੜਾ ਆਪਣਾ, ਉਹ ਆਪਾਂ ਵੈਸੇ ਹੀ ਬੁਣ ਦਿਆਂਗੇ। ਵੈਸੇ ਮਤਲਬ ਜਿਹੜਾ ਆਪਾਂ ਐਕਸਟਰਾ ਕੁੰਡਾ ਬੁਣਨਾ, ਉਹਦੇ ਲਈ ਧਾਗਾ ਹਮੇਸ਼ਾ ਆਪਾਂ ਨੂੰ ਫਰੰਟ ਤੇ ਚਾਹੀਦਾ। ਠੀਕ ਹੈ, ਬੁਣ ਲਿਆ, ਹੁਣ ਧਾਗਾ ਫਿਰ ਪਿੱਛੇ। ਕੱਲਾ ਇਹ ਸਿੰਗਲ ਕੁੰਡਾ ਆਪਾਂ ਫਰੰਟ ਤੇ ਧਾਗੇ ਨਾਲ ਬੁਣਨਾ। ਫਰੰਟ ਤੇ ਕਰਨ ਲਈ ਕੁਝ ਸਪੈਸ਼ਲ ਨਹੀਂ ਹੈ, ਬਸ ਸਲਾਈ ਆਹ ਦੋਨੋਂ ਸਲਾਈਆਂ ਦੇ ਵਿੱਚ ਦੀ ਅੱਗੇ ਆ ਜਾਊ, ਵਿੱਚ ਦੀ ਪਿੱਛੇ ਚੱਲ ਜਾਊ। ਠੀਕ ਹੈ, ਕੁਝ ਵੀ ਆਪਾਂ ਸਪੈਸ਼ਲ ਨਹੀਂ ਕਰਨਾ, ਇਹਦੇ ਵਿੱਚ ਦੀ ਪਿੱਛੇ, ਇਹਦੇ ਵਿੱਚ ਦੀ ਅੱਗੇ। ਹੁਣ ਆਪਣੇ ਕੋਲੇ ਇੱਕ ਤਾਂ ਆਪਾਂ ਖਾਲੀ ਬੁਣ ਲਿਆ, ਤਿੰਨ ਰਹਿ ਗਏ ਪਿੱਛੇ। ਤਿੰਨਾਂ ਦੇ ਵਿੱਚੋਂ ਆਪਾਂ ਉਹੀ ਫੇਰ ਕਰਨਾ ਰਿਪੀਟ, ਇਹਨੂੰ ਉਤਾਰ ਦੇਣਾ। ਸਿੰਪਲ ਹੀ ਇਹਦੇ ਵਿੱਚ ਇਦਾਂ ਸਲਾਈ ਪਾਉਣੀ ਆ, ਤੇ ਉੱਤੋਂ ਦੀ ਉਤਾਰ ਦਿਓ। ਠੀਕ ਹੈ ਜੀ। ਹੁਣ ਆਪਣੇ ਕੋਲੇ ਤਿੰਨ ਸੀ, ਦੋ ਰਹਿ ਗਏ, ਇੱਕ ਤਾਂ ਉਤਰ ਗਿਆ ਨੀਚੇ, ਤਾਂ ਇਹਨੂੰ ਪਿੱਛੇ ਨੂੰ ਸਿਲਾਈ ਕਰਕੇ, ਠੀਕ ਹੈ, ਬੈਕ ਸਾਈਡ ਤੇ ਸਿਲਾਈ ਕਰਨੀ ਹੈ। ਬੁਣ ਲਿਆ, ਖਾਲੀ ਧਾਗਾ ਵਲੇਟ ਦਿਓ ਤੇ ਅਗਲਾ ਬੁਣ ਦਿਓ। ਠੀਕ ਹੈ ਜੀ। ਹੁਣ ਇਹਨੂੰ ਛੱਡ ਕੇ ਆਪਣੇ ਕੋਲੇ ਚਾਰ ਚਾਰ ਕੁੰਡੇ ਨੇ ਜਿਹੜੇ ਅੱਠ ਬਣ ਗਏ, ਇਹ ਅੱਠ ਹੋ ਗਏ, ਚਾਰ ਦਾ ਪੇਅਰ ਆ ਉਵੇਂ ਹੋ ਗਿਆ, ਚਾਰ ਦਾ ਇਹ ਹੋ ਗਿਆ ਤੇ ਨਾਲੇ ਆਪਣਾ ਡਿਜ਼ਾਈਨ ਬਣ ਗਿਆ। ਡਿਜ਼ਾਈਨ ਆਪਣਾ ਹਲੇ ਦਿਖਣਾ ਨਹੀਂ, ਥੋੜਾ ਜਿਹਾ ਬੁਣਨਾ ਪਊਗਾ ਆਪਾਂ ਨੂੰ। ਤਾਂ ਉਦਾਂ ਹੀ ਆਪਾਂ ਦੋਨੋਂ ਸਿਲਾਈਆਂ ਦੇ ਵਿੱਚ ਦੀ ਧਾਗਾ ਅੱਗੇ ਲਿਆਂਦਾ, ਇੱਕ ਕੁੰਡਾ ਬੁਣਿਆ, ਧਾਗਾ ਫਿਰ ਆਪਾਂ ਪਿੱਛੇ ਲੈ ਜਾਣਾ। ਹੁਣ ਤਿੰਨ ਕੁੰਡੇ ਰਹਿ ਗਏ ਆਪਣੇ ਕੋਲ, ਇੱਕ ਖਾਲੀ ਬੁਣ ਲਿਆ, ਤਾਂ ਇਹਨੂੰ ਆਪਾਂ ਉਦਾਂ ਹੀ ਉਹੀ ਪੈਟਰਨ ਰਿਪੀਟ ਕਰ ਦੇਣਾ। ਵੀਡੀਓ ਨੂੰ ਪਾਉਜ਼ ਕਰ ਕਰਕੇ ਬੜੇ ਆਰਾਮ ਦੇ ਨਾਲ ਤੁਸੀਂ ਇਹਨੂੰ ਸਮਝ ਲਿਓ ਪੈਟਰਨ ਨੂੰ। ਥੋੜਾ ਜਿਹਾ ਔਖਾ ਲੱਗ ਸਕਦਾ ਤੁਹਾਨੂੰ ਵੈਸੇ, ਪਰ ਔਖੀ ਗੱਲ ਹੈ ਨਹੀਂ, ਸਮਝ ਆ ਗਿਆ ਤਾਂ ਬਿਲਕੁਲ ਆਸਾਨ ਹੈ। ਹੱਥ ਥੋੜਾ ਜਿਹਾ ਪੋਲਾ ਰੱਖਿਓ, ਬਾਹਲਾ ਕੈੜਾ ਕਰੋਗੇ ਤਾਂ ਤੁਹਾਨੂੰ ਬੁਣਨ ਵਿੱਚ ਬੁਣਤੀ ਨਹੀਂ ਬਣੂਗੀ, ਬੁਣਨ ਵਿੱਚ ਦਿੱਕਤ ਆਊਗੀ। ਇਹਨੂੰ ਜਿੱਧਰ ਨੂੰ ਮਰਜ਼ੀ ਬੁਣ ਲਓ। ਵੈਸੇ ਪਹਿਲਾਂ ਆਪਾਂ ਫਰੰਟ ਵੱਲ ਨੂੰ ਬੁਣਿਆ ਤਾਂ ਇਹਨੂੰ ਵੀ ਆਪਾਂ ਫਰੰਟ ਵੱਲ ਨੂੰ ਬੁਣ ਲੈਂਦੇ ਹਾਂ। ਠੀਕ ਹੈ। ਹੁਣ ਆਪਾਂ ਪਿੱਛੇ ਧਾਗਾ ਦੂਜੀ ਸਲਾਈ ਬੁਣਨੀ ਆ। ਹੁਣ ਆਪਾਂ ਪਹਿਲੀ ਸਲਾਈ ਪਾ ਲਈ, ਦੂਜੀ ਸਲਾਈ 'ਚ ਹੁਣ ਆਪਾਂ ਕੀ ਕਰਨਾ, ਦੂਜੀ ਸਲਾਈ ਦੇ ਵਿੱਚ ਜਿਹੜਾ ਕੁੰਡਾ ਤਾਂ ਪਿੱਛੇ ਇੱਧਰ ਸੀਗਾ ਉਦਾਂ ਹੀ ਬੁਣਨਾ। ਜਿਵੇਂ ਹੁਣ ਆਹ ਕੁੰਡਾ ਆਪਾਂ ਇੱਧਰ ਫਰੰਟ ਨੂੰ ਬੁਣਿਆ ਸੀ ਨਾ, ਐਂ ਬੁਣਿਆ ਸੀ, ਤਾਂ ਇਹ ਇਧਰੋਂ ਐਂ ਰੱਖਣਾ, ਉਧਰ ਨੂੰ ਹੀ ਬੁਣਿਆ ਜਾਊਗਾ, ਉਹੀ ਰਿਪੀਟ ਹੋਊਗਾ। ਇਹਦੇ ਲਈ ਆਪਾਂ ਮਤਲਬ ਉਹਨੂੰ ਮਿਰਰ ਵਿਊ ਕਰ ਦੋ ਬਸ। ਜਿਹੜੇ ਧਾਗੇ ਆਪਾਂ ਪਿੱਛੇ ਨੂੰ ਬੁਣੇ ਸੀ ਉਹ ਇੱਧਰ ਅੱਗੇ ਨੂੰ ਬੁਣੇ ਜਾਣਗੇ ਕੁੰਡੇ, ਜਿਹੜੇ ਅੱਗੇ ਨੂੰ ਬੁਣੇ ਸੀ ਉਹ ਪਿੱਛੇ ਨੂੰ। ਠੀਕ ਹੈ। ਆ ਦੇਖੋ, ਆਹ ਆਪਣਾ ਖਾਲੀ ਵਲ ਸੀ ਜਿਹੜਾ ਆ ਗਿਆ ਉਹ, ਇਹਨੂੰ ਆਪਾਂ ਏਦਾਂ ਹੀ ਉਤਾਰ ਲਾਂਗੇ। ਠੀਕ ਹੈ। ਤਿੰਨ ਕੁੰਡੇ ਆਪਾਂ ਇੱਧਰ ਨੂੰ ਬੁਣ ਲਏ। ਆਹ ਇੱਕ ਜਿਹੜਾ ਆਪਾਂ ਪਹਿਲਾਂ ਅੱਗੇ ਨੂੰ ਧਾਗਾ ਕਰਕੇ ਬੁਣਿਆ ਸੀ, ਹੁਣ ਪਿੱਛੇ ਨੂੰ। ਠੀਕ ਹੈ। ਉਹਨੂੰ ਐਜ਼ it is ਹੀ ਬਸ ਬੁਣਨਾ, ਉਹਨੂੰ ਮਿਰਰ ਵਿਊ ਕਰ ਦਿਓ ਬਸ। ਤਿੰਨ ਜਿਹੜੇ ਆਪਾਂ ਬੈਕ ਸਾਈਡ ਨੂੰ ਧਾਗਾ ਕਰਕੇ ਬੁਣੇ ਸੀ ਉਹ ਫਰੰਟ ਤੇ ਹੋ ਜਾਣਗੇ, ਜਿਹੜਾ ਆਪਾਂ ਫਰੰਟ ਸਾਈਡ ਨੂੰ ਧਾਗਾ ਕਰਕੇ ਬੁਣਿਆ ਸੀ ਉਹ ਇੱਧਰ ਬੈਕ ਸਾਈਡ ਹੋ ਜਾਏਗਾ। ਠੀਕ ਹੈ। ਤਿੰਨ ਇੱਧਰ ਕਰ ਲਏ ਆਪਾਂ, ਇੱਕ ਇੱਧਰ ਕਰ ਲਿਆ, ਫੇਰ ਤਿੰਨ ਫਰੰਟ ਨੂੰ ਕਰ ਲਏ, ਫੇਰ ਆਪਾਂ ਬੈਕ ਨੂੰ ਕਰ ਲਏ, ਠੀਕ ਹੈ। ਆ ਆਪਣਾ ਐਕਸਟਰਾ ਕੁੰਡਾ ਉਦਾਂ ਹੀ ਆ ਗਿਆ। ਹੁਣ ਕੀ ਕਰਨਾ, ਜਿਹੜਾ ਤਾਂ ਆਪਾਂ ਫਰੰਟ ਤੇ ਬੁਣਿਆ, ਫਰੰਟ ਵਾਸਤੇ ਬੁਣਿਆ ਸੀ, ਉਹ ਤਾਂ ਫਰੰਟ ਤੇ ਹੀ ਰੱਖ ਲਓ। ਇਹ ਤਾਂ ਐਕਸਟਰਾ ਕੁੰਡਾ ਆਪਣਾ ਆਹ ਫਰੰਟ ਤੇ ਬੁਣਿਆ ਸੀ, ਇਹਨੂੰ ਫਰੰਟ ਤੇ ਰੱਖ ਲਿਆ। ਆਹ ਬੈਕ ਤੇ ਬੁਣੀ ਸੀ ਨਾ, ਇਹ ਹੁਣ ਤੀਜੀ ਸਲਾਈ ਆਪਣੀ। ਤੀਜੀ ਸਲਾਈ ਆਪਾਂ ਖਾਲੀ ਉਹ ਬੁਣਨੀ ਆ। ਖਾਲੀ ਤੋਂ ਮੀਨ ਇਹ ਚ ਕੁੰਡਾ ਨਹੀਂ ਉਤਾਰਨਾ। ਪਹਿਲਾਂ ਆਪਾਂ ਕੁੰਡਾ ਉਤਾਰਿਆ ਸੀ ਨਾ, ਇਹਦੇ ਵਿੱਚ ਤੁਸੀਂ ਕੀ ਕਰਨਾ, ਤਿੰਨ ਵਾਰੀ ਬੈਕ ਸਾਈਡ ਨੂੰ ਸਲਾਈ ਇਨਸਰਟ ਕਰਨੀ ਹੈ, ਠੀਕ ਹੈ, ਇੱਕ ਵਾਰੀ ਫਰੰਟ ਸਾਈਡ ਨੂੰ। ਆ ਜਿਹੜਾ ਆਪਣਾ ਫਰੰਟ ਵਾਲਾ ਨਾ, ਇਹ ਇਦਾਂ ਹੀ ਰਹੇਗਾ ਐਂਡ ਤੱਕ। ਇਹਦੇ ਵਿੱਚ ਜਿਹੜੇ ਤਿੰਨ ਕੁੰਡੇ ਨੇ ਆਪਣੇ, ਆਹ ਤਿੰਨ ਹੋਣਗੇ ਚਾਰਾਂ ਦੇ ਵਿੱਚੋਂ, ਚੌਥਾ ਕੁੰਡਾ ਤਾਂ ਇਦਾਂ ਹੀ ਸਿੰਪਲ ਖਾਲੀ ਬੁਣਿਆ ਜਾਏਗਾ। ਜਿਹੜੇ ਆਹ ਤਿੰਨ ਕੁੰਡੇ ਨੇ, ਇਹਨਾਂ ਵਿੱਚ ਡਿਜ਼ਾਈਨ ਬਣੇਗਾ, ਠੀਕ ਹੈ। ਇਹ ਤਿੰਨ ਕੁੰਡਿਆਂ 'ਚ ਹੀ ਡਿਜ਼ਾਈਨ ਬਣਨਾ, ਉਹ ਵੀ ਇੱਕ ਸਲਾਈ 'ਚ ਬਣੇਗਾ। ਚਾਰ ਸਲਾਈਆਂ ਦਾ ਡਿਜ਼ਾਈਨ ਆਪਣਾ। ਪਹਿਲੀ ਸਲਾਈ 'ਚ ਆਪਾਂ ਇਹ ਕੁੰਡਾ ਉਤਾਰਿਆ ਸੀ, ਖਾਲੀ ਬਲ ਪਾ ਕੇ ਬੁਣ ਲਿਆ ਸੀ। ਫਿਰ ਦੂਜੀ ਸਲਾਈ ਆਪਾਂ ਬੈਕ ਸਾਈਡ ਤੋਂ ਬੁਣੀ ਸੀਗੀ, ਜਿਹਦੇ ਵਿੱਚ ਆਪਾਂ ਫਰੰਟ ਵਾਲਾ ਮਿਰਰ ਵਿਊ ਕਰ ਰਹੇ ਸੀ। ਫਰੰਟ ਵਾਲਾ ਉਦਾਂ ਹੀ ਜਿੱਦਾਂ ਸੀ ਉਦਾਂ ਉਦਾਂ ਹੀ ਬੁਣ ਲਏ। ਹੁਣ ਆਪਣੀ ਤੀਜੀ ਸਲਾਈ ਹੈ, ਤੀਜੀ ਸਲਾਈ ਵੀ ਆਪਾਂ ਖਾਲੀ ਵਾਂਗੂ ਹੀ ਬੁਣਨੀ ਆ, ਮਤਲਬ ਇਹਦੇ ਵਿੱਚ ਕੁੰਡਾ ਨਹੀਂ ਉਤਾਰਨਾ ਆਪਾਂ ਨੀਚੇ, ਠੀਕ ਹੈ। ਜਿੱਦਾਂ ਸੀਗੀ ਉਦਾਂ ਹੀ, ਜੇ ਕੋਈ ਫਰੰਟ ਤੇ ਆ ਤਾਂ ਫਰੰਟ ਨੂੰ, ਜੇ ਕੋਈ ਬੈਕ ਤੇ ਆ ਤਾਂ ਬੈਕ ਸਾਈਡ ਨੂੰ। ਇਹ ਤਿੰਨੇ ਕੁੰਡੇ ਆਪਾਂ ਬੈਕ ਸਾਈਡ ਨੂੰ ਬੁਣਨੇ ਨੇ। ਆਹ ਇੱਕ ਕੁੰਡਾ ਆਪਾਂ ਫਰੰਟ ਸਾਈਡ ਨੂੰ ਬੁਣ ਲਾਂਗੇ, ਇਹ ਫੇਰ ਤਿੰਨੇ ਕੁੰਡੇ ਆਪਾਂ ਬੈਕ ਸਾਈਡ ਨੂੰ ਬੁਣ ਦੇਣੇ ਆ, ਠੀਕ ਹੈ। ਤਾਂ ਆਹ ਇੱਕ ਜਿਹੜਾ ਰਹਿ ਗਿਆ, ਇਹਨੂੰ ਆਪਾਂ ਫਰੰਟ ਤੇ ਬੁਣ ਲਾਂਗੇ, ਠੀਕ ਹੈ। ਹੁਣ ਆਪਣੀ ਚੌਥੀ ਸਲਾਈ ਆ ਗਈ, ਫਿਰ ਆਪਣਾ ਪੈਟਰਨ ਰਿਪੀਟ ਕੰਪਲੀਟ ਹੋ ਜਾਏਗਾ। ਫਿਰ ਆਪਾਂ ਦੇਖਦੇ ਹਾਂ ਕੀ ਬਣਦਾ। ਹੁਣ ਆ ਜਿਹੜਾ ਉਦਾਂ ਹੀ ਮਿਰਰ ਵਿਊ ਚੱਲੇਗਾ, ਮਤਲਬ ਪਿੱਛੇ ਨੂੰ ਹੋ ਜਾਏਗਾ। ਤਾਂ ਆ ਤਿੰਨੇ ਇਹ ਆਪਣੀ ਬੈਕ ਸਾਈਡ ਬਣੇਗੀ, ਠੀਕ ਹੈ। ਤਾਂ ਇਹਨੂੰ ਆਪਾਂ ਇਹ ਕਹਿ ਕੇ ਚੱਲਦੇ ਹਾਂ ਕਿ ਇਹ ਬੈਕ ਬੈਕ ਸਾਈਡ ਨੂੰ ਬੁਣਨੇ ਨੇ, ਠੀਕ ਹੈ। ਸੌਰੀ, ਹਾਂ, ਚਾਰ ਹੋ ਗਏ, ਇੱਕ ਆਪਾਂ ਬੈਕ ਨੂੰ ਬੁਣ ਲਿਆ, ਇਹ ਫਰੰਟ ਹੋ ਗਿਆ। ਫਰੰਟ ਤੋਂ ਭਾਵ ਪੁੱਠੇ ਪਾਸੇ ਨੂੰ। ਜਿਵੇਂ ਤੁਹਾਨੂੰ ਮਤਲਬ ਦੇਖ ਲਿਓ ਮੈਂ ਕਿੱਦਾਂ ਕਰ ਰਹੀ ਹਾਂ, ਇਹਨੂੰ ਪੁੱਠਾ ਕਹਿਣਾ, ਫਰੰਟ ਕਹਿਣਾ, ਕੀ ਕਹਿਣਾ। ਤਾਂ ਤਿੰਨ ਵਾਰੀ ਆਪਾਂ ਅੱਗੇ ਨੂੰ ਸਲਾਈ ਕਰਕੇ ਬੁਣਨਾ, ਇੱਕ ਆਪਾਂ ਪਿੱਛੇ ਨੂੰ ਰੱਖ ਦੇਣੀ ਹੈ, ਕਿਉਂਕਿ ਉਧਰ ਆਪਾਂ ਫਰੰਟ ਸਾਈਡ ਨੂੰ ਕਰਦੇ ਆ, ਮਿਰਰ ਵਿਊ ਨੂੰ, ਮਤਲਬ ਪੁੱਠਾ ਚੱਲੂਗਾ ਇਹ। ਇਸ ਗੱਲ ਦਾ ਖਾਸ ਧਿਆਨ ਰੱਖਿਓ। ਤਿੰਨ ਸਲਾਈਆਂ ਆਪਾਂ ਇੱਧਰ ਨੂੰ ਪਾ ਲਈਆਂ ਤੇ ਇੱਕ ਸਲਾਈ ਆਪਾਂ ਪਿੱਛੇ ਨੂੰ ਪਾ ਕੇ ਚਾਰ ਸਲਾਈਆਂ ਫਿਰ ਆਪਾਂ ਫਰੰਟ ਤੇ ਲੈ ਲੈਣੀਆਂ ਨੇ, ਨਾ ਤਿੰਨ ਕੁੰਡੇ ਆਪਾਂ ਫਰੰਟ ਤੇ ਲੈ ਲੈਣੇ ਨੇ ਤੇ ਇੱਕ ਪਿੱਛੇ ਨੂੰ। ਆ ਆਪਣੇ ਕੋਲੇ ਐਕਸਟਰਾ ਕੁੰਡਾ ਹੈਗਾ, ਇਹਨੂੰ ਉਦਾਂ ਹੀ ਬੁਣ ਲਾਂਗੇ।
ਤਾਂ ਇਹ ਆਪਣਾ ਆਹ ਵਾਲਾ ਡਿਜ਼ਾਈਨ ਜਿਹੜਾ ਬਣ ਗਿਆ। ਇੱਕ ਵਾਰੀ ਆਪਾਂ ਹੋਰ ਰਿਪੀਟ ਕਰ ਲੈਂਦੇ ਹਾਂ ਇਹਨੂੰ ਪੈਟਰਨ ਨੂੰ। ਮੈਨੂੰ I hope ਤੁਹਾਨੂੰ ਹੁਣ ਤੱਕ ਸਮਝ ਆ ਗਿਆ ਹੋਣਾ। ਦੇਖੋ, ਐਦਾਂ ਕਰ ਲਿਆ। ਹੁਣ ਆਪਣਾ ਧਾਗਾ ਪਿੱਛੇ ਜਾਏਗਾ ਤੇ ਪੈਟਰਨ ਰਿਪੀਟ ਹੋਏਗਾ। ਦੇਖੋ, ਕੁੰਡਾ ਉਤਾਰਨਾ, ਇਹ ਪੰਜਵੀਂ ਸਿਲਾਈ 'ਚ ਜਾ ਕੇ ਹੋਣਾ, ਇਸ ਗੱਲ ਦਾ ਧਿਆਨ ਰੱਖਿਓ। ਚਾਰ ਸਲਾਈਆਂ ਦਾ ਆਪਣਾ ਡਿਜ਼ਾਈਨ ਆ, ਪੰਜਵੀਂ ਸਿਲਾਈ 'ਚ ਜਾ ਕੇ ਆਪਣਾ ਪੈਟਰਨ ਆ ਜਿਹੜਾ ਇਹ ਰਿਪੀਟ ਹੋ ਜਾਏਗਾ। ਹੁਣ ਆਪਾਂ ਫਰੰਟ ਨੂੰ ਕਰਨਾ। ਆਹ ਕੁੰਡਾ ਜਿਹੜਾ ਚੌਥਾ ਜਾਂ ਪਹਿਲਾ ਕਹਿ ਲਓ ਜਾਂ ਚੌਥਾ ਕਹਿ ਲਓ, ਚਾਰ ਦੇ ਵਿੱਚੋਂ, ਇਹਨੂੰ ਆਪਾਂ ਖਾਲੀ ਹੋ ਰੱਖਾਂਗੇ। ਠੀਕ ਹੈ, ਇਹਦੇ ਵਿੱਚ ਪੈਟਰਨ ਆ ਜਿਹੜਾ ਸਿਰਫ ਤਿੰਨ ਕੁੰਡਿਆਂ ਤੇ ਪੈਂਦਾ, ਬਾਕੀ ਨੇ ਜਿਹੜੇ ਉਹ ਉਦਾਂ ਹੀ ਰਹਿਣਗੇ, ਐਂਡ ਤੱਕ ਉਦਾਂ ਹੀ ਰਹਿਣਗੇ। ਬਿਲਕੁਲ ਬਿਲਕੁਲ ਆਸਾਨ ਹੈ ਇਹ, ਬਿਲਕੁਲ। ਬਸ ਖਾਲੀ ਤੁਸੀਂ ਧਿਆਨ ਰੱਖਣਾ ਕਿ ਕਿਹੜਾ ਫਰੰਟ ਨੂੰ ਬੁਣਨਾ, ਕਿਹੜਾ ਬੈਕ ਸਾਈਡ ਨੂੰ ਬੁਣਨਾ, ਕਿਵੇਂ ਸਿਲਾਈ ਹੈ ਜਿਹੜੀ ਉਹ ਰਿਪੀਟ ਕਰਨੀ ਹੈ, ਚੇਂਜ ਕਰਨੀ ਹੈ। ਇਹਦੀ ਜਿਹੜੀ ਦੂਜੀ ਤੇ ਚੌਥੀ ਸਿਲਾਈ ਆ ਉਹ ਬਿਲਕੁਲ ਸੇਮ ਹੈ, ਤੇ ਜਿਹੜੀ ਪਹਿਲੀ ਤੇ ਤੀਜੀ ਸਿਲਾਈ ਆ ਉਹ 'ਚ ਥੋੜਾ ਜਿਹਾ ਫਰਕ ਹੈ। ਸ਼ਾਇਦ ਤੁਹਾਨੂੰ ਪਤਾ ਲੱਗ ਹੀ ਗਿਆ ਹੋਣਾ, ਕਿਉਂਕਿ ਪੈਟਰਨ ਇੱਕ ਸਿਲਾਈ 'ਚ ਪੈਂਦਾ, ਬਾਕੀ ਜਿਹੜੀਆਂ ਸਿੰਪਲ ਬੁਣਦੇ ਆ ਆਪਾਂ। ਠੀਕ ਹੈ, ਬਾਕੀ ਸਿਲਾਈਆਂ ਸਿੰਪਲ ਰਹਿੰਦੀਆਂ ਨੇ, ਇੱਕ ਸਿਲਾਈ 'ਚ ਪੈਟਰਨ ਪੈਂਦਾ, ਦੂਜੀ ਸਿਲਾਈ ਤੇ ਦੂਜੀ ਸਿਲਾਈ ਤੇ ਚੌਥੀ ਸਿਲਾਈ ਹੈ ਜਿਹੜੀ ਉਹ ਸੇਮ ਨੇ।
ਇਹ ਆਪਾਂ ਕਰ ਲਈਆਂ ਅੱਠ ਸਲਾਈਆਂ ਪੂਰੀਆਂ ਕਰ ਲਈਆਂ, ਚਾਰ ਸਲਾਈਆਂ ਦਾ ਆਪਣਾ ਡਿਜ਼ਾਈਨ ਹੈ। ਤਾਂ ਦੇਖੋ ਤੁਸੀਂ, ਬਿਲਕੁਲ ਇਹੀ ਪੈਟਰਨ ਆਪਣਾ ਬਣ ਗਿਆ। ਦੇਖੋ, ਬਿਲਕੁਲ ਸੇਮ ਡਿਜ਼ਾਈਨ ਆਪਣਾ ਬਣ ਗਿਆ। ਠੀਕ ਹੈ, ਤਾਂ ਤੁਸੀਂ ਵੀ ਇਹਨੂੰ ਟਰਾਈ ਕਰ ਸਕਦੇ ਹੋ। ਬਿਲਕੁਲ ਆਸਾਨ ਹੈ ਇਹ, ਬਿਲਕੁਲ ਹੀ ਆਸਾਨ। ਦੇਖੋ ਕਿੰਨਾ ਸੋਹਣਾ ਲੱਗਦਾ ਇਹ। ਆਹੀ ਡਿਜ਼ਾਈਨ ਬਣ ਗਏ। ਇਹ ਆਪਣੇ ਕੁੰਡੇ ਘੱਟ ਪਏ ਨੇ ਆਪਾਂ, ਇਸ ਲਈ ਥੋੜਾ ਘੱਟ ਦਿਖ ਰਿਹਾ ਹੈਗਾ। ਕੁਛ ਇਸ ਪੱਛਮ ਵਿੱਚ ਥੋੜੀ ਸ਼ਾਈਨਿੰਗ ਹੈ ਹਲਕੀ ਜਿਹੀ। ਤੇ ਤੁਸੀਂ ਇਹਨੂੰ ਟਰਾਈ ਕਰਕੇ ਜ਼ਰੂਰ ਦੇਖਿਓ, ਬਿਲਕੁਲ ਆਸਾਨ ਹੈ। ਰਿਪੀਟ ਕਰਕੇ ਦੇਖ ਲਿਓ ਵੀਡੀਓ। ਜੇ ਤੁਹਾਨੂੰ ਨਹੀਂ ਸਮਝ ਆਈ ਪਹਿਲੀ ਵਾਰ 'ਚ ਤਾਂ ਤੁਸੀਂ ਵਾਰ-ਵਾਰ ਦੇਖ ਲਿਓ। ਪਹਿਲਾ ਪੈਟਰਨ ਆਪਣਾ ਬਿਲਕੁਲ ਆਸਾਨ ਸੀ। ਦੂਜਾ ਪੈਟਰਨ ਥੋੜਾ ਜਿਹਾ ਇਹ ਸੀ ਕਿ ਸਿਲਾਈ ਆਪਾਂ ਨੂੰ ਅੱਗੇ ਪਿੱਛੇ ਕਰਨੀ ਪੈ ਰਹੀ ਸੀ, ਤੇ ਇਹਦੇ ਵਿੱਚ ਥੋੜਾ ਜਿਹਾ ਆਪਾਂ ਡਿਜ਼ਾਈਨ ਬਣਾਇਆ। ਜੇ ਤੁਹਾਨੂੰ ਇਹ ਹਲੇ ਨਹੀਂ ਆ ਰਿਹਾ ਤਾਂ ਤੁਸੀਂ ਇਹਨਾਂ ਚੀਜ਼ਾਂ ਦੀ ਪ੍ਰੈਕਟਿਸ ਕਰ ਲਿਓ ਹਜੇ। ਉਸ ਤੋਂ ਬਾਅਦ ਤੁਹਾਨੂੰ ਜਦੋਂ ਤੁਹਾਡਾ ਹੱਥ ਚੱਲ ਪਏਗਾ, ਥੋੜਾ ਤੁਹਾਨੂੰ ਕੰਫਰਟੇਬਲ ਹੋਊਗਾ ਬੁਣਤੀ ਬੁਣਨ ਵਿੱਚ, ਤਾਂ ਉਦੋਂ ਤੁਸੀਂ ਟਰਾਈ ਕਰ ਲਿਓ। ਆਪਾਂ ਇੱਕ ਦੋ ਡਿਜ਼ਾਈਨ ਹੋਰ ਦੇਖ ਲਾਂਗੇ, ਇਹ ਤੋਂ ਵੀ ਆਸਾਨ ਜੇ ਕੋਈ ਮਿਲਦਾ ਹੋਇਆ। ਵੈਸੇ ਤਾਂ ਸਾਰੇ ਆਸਾਨ ਨੇ, ਥੋੜਾ ਜਿਹਾ ਬਸ ਹਿਸਾਬ ਆਉਣ ਦੀ ਦੇਰ ਆ। ਤੁਹਾਨੂੰ ਆਈਡੀਆ ਹੋਣਾ ਚਾਹੀਦਾ ਕਿ ਕਿੱਦਾਂ ਤੁਸੀਂ ਬਣਾ ਰਹੇ ਹੋ ਜਾਂ ਕਿੱਦਾਂ ਬਣਾਉਣਾ ਹੈ। ਠੀਕ ਹੈ, ਤਾਂ ਸਲਾਈ ਕਦੋਂ ਕਿੱਧਰ ਨੂੰ ਮਤਲਬ ਇਨਸਰਟ ਕਰਨੀ ਹੈ, ਫਰੰਟ ਸਾਈਡ ਨੂੰ ਰੱਖਣੀ ਹੈ, ਬੈਕ ਸਾਈਡ ਨੂੰ ਰੱਖਣੀ ਹੈ, ਕੁੰਡਾ ਕਦੋਂ ਸੁੱਟਣਾ ਹੈ, ਸਲਾਈ ਤੋਂ ਉਤਾਰਨਾ ਜਾਂ ਵਧਾਉਣਾ ਹੈ, ਇਸ ਚੀਜ਼ ਦਾ ਧਿਆਨ ਰੱਖਣਾ ਬਹੁਤ ਜ਼ਰੂਰੀ ਹੈ। ਇਹ ਬੇਸਿਕ ਗੱਲਾਂ ਹੀ ਨੇ ਵੈਸੇ ਤਾਂ। ਇਹਨਾਂ ਚੀਜ਼ਾਂ ਨੂੰ ਧਿਆਨ ਵਿੱਚ ਰੱਖਦੇ ਹੋਏ ਤੁਸੀਂ ਬਣਾਓਗੇ ਤਾਂ ਤੁਸੀਂ ਜਿਹੜੀ ਮਰਜ਼ੀ ਮਤਲਬ ਡਿਜ਼ਾਈਨ ਹੋਇਆ ਜਿਹੜਾ ਮਰਜ਼ੀ, ਤਾਂ ਤੁਸੀਂ ਹਰੇਕ ਬਣਾ ਲਓਗੇ, ਕਿਉਂਕਿ ਇਹਦੇ ਵਿੱਚ ਕੁਝ ਵੀ ਔਖਾ ਨਹੀਂ ਹੈ। ਤਾਂ ਇਹਨੂੰ ਟਰਾਈ ਜ਼ਰੂਰ ਕਰ ਲਿਓ। ਹਾਂ, ਇੱਕ ਚੀਜ਼ ਰਹਿ ਗਈ ਆਪਣੀ ਬਾਰਡਰ ਵਾਲੀ। ਵੈਸੇ ਤਾਂ ਹਲੇ ਆਪਾਂ ਬੁਣਤੀ ਸਿੱਖੀ ਆ, ਜਦੋਂ ਜੈਕਟ ਲਾਵਾਂਗੇ ਉਦੋਂ ਆਪਾਂ ਦੇਖਣਾ ਕੀ ਦੇਖਣਾ ਕਿ ਜਿਹੜੇ ਪੰਜ ਜੋਟੇ ਨੇ ਪਹਿਲੇ, ਮੰਨ ਲਓ ਇਹ ਆਪਾਂ ਇੱਕ ਪੋਰਸ਼ਨ ਲਾ ਲਿਆ, ਤੀਹ ਜੋਟਿਆਂ ਦਾ ਲਾ ਲਿਆ ਮੰਨ ਲਓ ਇਹ, ਠੀਕ ਹੈ, ਐਨੇ ਮੇਰੇ ਮੰਨ ਲਓ ਤੀਹ ਜੋਟੇ ਨੇ, ਇਹਨੂੰ ਤੀਹ ਜੋਟੇ ਮੰਨ ਕੇ ਚੱਲੀਏ ਜੇ ਆਪਾਂ, ਤਾਂ ਇਹਦੇ ਵਿੱਚੋਂ ਜਿਹੜੇ ਪਹਿਲੇ ਪੰਜ ਜੋਟੇ ਨੇ, ਠੀਕ ਹੈ, ਪਹਿਲੇ ਪੰਜ ਜੋਟੇ ਜਿਹੜੇ ਨੇ ਇਹ ਆਪਾਂ ਫੱਟੀ ਰੱਖਣੀ ਆ, ਠੀਕ ਹੈ। ਇਹ ਫੱਟੀ ਆਪਣੀ ਬਟਨ ਲਾਉਣ ਦੇ ਕੰਮ ਆਏਗੀ। ਇੱਕ ਪਾਸੇ ਆਪਾਂ ਬਟਨ ਲਾਵਾਂਗੇ, ਇੱਕ ਪਾਸੇ ਆਪਾਂ ਚੌਕ ਰੱਖ ਦਿਆਂਗੇ ਇਹਦੀ, ਠੀਕ ਹੈ। ਇਹ ਦੋਨੇ ਪਾਸੇ ਜਦੋਂ ਤਾਂ ਆਪਾਂ ਮਤਲਬ ਚਲੋ ਉਹ ਬਾਅਦ ਦੀ ਗੱਲ ਆ, ਤੁਸੀਂ ਕਨਫਿਊਜ਼ ਹੋ ਜਾਓਗੇ। ਬਸ ਇਹ ਸਮਝ ਲਓ ਵੀ ਜਦੋਂ ਤੁਸੀਂ ਕੋਈ ਵੀ ਪੱਲਾ ਲਗਾਓਗੇ, ਜਿਹੜਾ ਤਾਂ ਬੈਕ ਸਾਈਡ ਦਾ ਪੱਲਾ ਹੋਏਗਾ ਇਹ ਤਾਂ ਇਦਾਂ ਹੀ ਰਹਿ ਜਾਏਗਾ। ਦੇਖੋ ਇਹਦੀ ਲੰਬਾਈ ਇੰਨੀ ਹੋਏਗੀ, ਚਾਹੇ ਤੁਸੀਂ ਪੰਜਾਹ ਜੋਟੇ ਲਾਏ ਆ, ਪਚਵੰਜਾ ਲਾਏ ਆ, ਚਾਹੇ ਪੰਤਾਲੀ ਲਾਏ ਆ, ਚਾਹੇ ਸੱਠ ਲਾਏ ਨੇ, ਇਹ ਇੱਕ ਹੀ ਪੈਟਰਨ ਬਣੂਗਾ ਉੱਪਰ ਤੱਕ, ਮੋਢਿਆਂ ਤੱਕ। ਮੋਢੇ ਦੀ ਕਟਾਈ ਬਾਅਦ ਦੀ ਗੱਲ ਆ, ਉਹ ਆਪਾਂ ਫੇਰ ਸਿੱਖਾਂਗੇ, ਹਾਲੇ ਤਾਂ ਆਪਾਂ ਸ਼ੁਰੂਆਤ ਕਰ ਰਹੇ ਹਾਂ। ਮੋਢਿਆਂ ਤੱਕ ਜਦੋਂ ਪਹੁੰਚਾਂਗੇ ਆਪਾਂ ਉਦੋਂ ਕਰ ਲਾਂਗੇ ਮੋਢਿਆਂ ਬਾਰੇ। ਤਾਂ ਇਹ ਹੁਣ ਆਪਾਂ ਦੋ ਪਾਸੇ ਨੇ ਆਪਣੇ, ਇੱਕ ਸੱਜਾ ਹੋ ਜਾਏਗਾ, ਇੱਕ ਖੱਬਾ ਹੋ ਜਾਏਗਾ। ਇਹ ਲਗਾਉਣ ਲਈ ਤੁਸੀਂ ਪਹਿਲੇ ਪੰਜ ਜੋਟੇ ਫੱਟੀ ਦੇ ਰੱਖਣੇ ਆ। ਫੱਟੀ ਬਣਾਉਣ ਵਾਸਤੇ ਜਿਹੜਾ ਆਪਾਂ ਪਹਿਲੇ ਦਿਨ ਪਹਿਲੇ ਦਿਨ ਪੈਟਰਨ ਕੁੰਡਿਆਂ ਤੋਂ ਬਾਅਦ ਜਿਹੜਾ ਪਹਿਲਾ ਪੈਟਰਨ ਬਣਾਇਆ ਸੀ, ਠੀਕ ਹੈ, ਇਹ ਵਾਲਾ ਇਹ ਯੂਜ਼ ਕਰਨਾ ਤੁਸੀਂ ਸਭ ਤੋਂ ਪਹਿਲਾਂ, ਠੀਕ ਹੈ। ਜੇ ਤਾਂ ਤੁਸੀਂ ਸਵੈਟਰ ਬਣਾ ਰਹੇ ਹੋ ਫਿਰ ਤਾਂ ਉਹਦੇ 'ਚ ਜ਼ਰੂਰਤ ਹੀ ਨਹੀਂ ਹੈ। ਜੇ ਜੈਕਟ ਬਣਾ ਰਹੇ ਹੋ ਇਦਾਂ ਓਪਨ ਬਟਨਾਂ ਵਾਲੀ, ਤਾਂ ਤੁਸੀਂ ਪਹਿਲੇ ਪੰਜ ਕੁੰਡਿਆਂ ਦੇ ਉੱਪਰ ਇਹ ਵਾਲਾ ਪੈਟਰਨ ਜਿਹੜਾ ਆਪਾਂ ਪਾਰਟ ਟੂ ਦੇ ਵਿੱਚ ਪਾਇਆ ਸੀ, ਪਹਿਲਾਂ ਆਪਾਂ ਕੁੰਡੇ ਕੁੰਡੇ ਪਾਉਣੇ ਸਿੱਖੇ ਨੇ, ਜਿਹੜਾ ਵੀ ਪਹਿਲਾ ਪੈਟਰਨ ਆਪਾਂ ਸਿੱਖਿਆ ਇਹ ਵਾਲਾ, ਠੀਕ ਹੈ, ਉੱਪਰ ਆਪਾਂ ਦੋ ਹੋਰ ਬਣਾ ਲਏ। ਵੈਸੇ ਆਹ ਵਾਲਾ ਜਿਹੜਾ ਪੈਟਰਨ ਪਹਿਲੇ ਦਿਨ ਆਪਾਂ ਸਿੱਖਿਆ ਕੁੰਡੇ ਪਾਉਣ ਤੋਂ ਬਾਅਦ, ਉਹ ਇੱਥੇ ਪਾਉਣਾ ਤੁਸੀਂ ਪੰਜ ਜੋਟਿਆਂ ਤੇ। ਉਹ ਤੋਂ ਬਾਅਦ ਆਪਾਂ ਜਿਹੜਾ ਇਹ ਡਿਜ਼ਾਈਨ, ਇਹ ਵਾਲਾ ਡਿਜ਼ਾਈਨ ਆ ਜਿਹੜਾ, ਇੱਕ ਕੁੰਡਾ ਛੱਡ ਕੇ ਇਹ ਡਿਜ਼ਾਈਨ ਇੱਥੇ ਸ਼ੁਰੂ ਕਰ ਦੇਣਾ, ਠੀਕ ਹੈ। ਇੱਥੋਂ ਇਹ ਡਿਜ਼ਾਈਨ ਸ਼ੁਰੂ ਕਰ ਦੇਣਾ। ਪਹਿਲਾਂ ਆਪਾਂ ਪੰਜ ਜੋਟੇ ਨੇ ਜਿਹੜੇ, ਧਿਆਨ ਦਿਓ, ਪੰਜ ਜੋਟੇ ਨੇ ਇਹ, ਦਸ ਕੁੰਡੇ, ਇੱਕ ਦੋ ਤਿੰਨ ਚਾਰ ਪੰਜ, ਪੰਜ ਜੋਟੇ ਨੇ ਇਹ, ਦਸ ਕੁੰਡੇ। ਇਸ ਗੱਲ ਦਾ ਧਿਆਨ ਰੱਖਣਾ, ਜੋਟੇ ਤੇ ਕੁੰਡਿਆਂ 'ਚ ਕਨਫਿਊਜ਼ ਨਹੀਂ ਹੋਣਾ। ਦੋ ਕੁੰਡਿਆਂ ਦਾ ਆਪਾਂ ਇੱਕ ਜੋਟਾ ਬਣਾਉਣੇ ਆ। ਤੋਂ ਬਾਅਦ ਆਪਾਂ ਇੱਥੋਂ ਇਹ ਡਿਜ਼ਾਈਨ ਸ਼ੁਰੂ ਕਰ ਦੇਣਾ, ਠੀਕ ਹੈ ਜੀ। ਤਾਂ ਇਹ ਅੱਜ ਲਈ ਫਿਰ ਇੰਨਾ ਹੀ। ਤਾਂ ਚਲੋ ਫਿਰ ਐਸ ਸਰਦੀਆਂ ਆਪਾਂ ਆਪਣੇ ਹੱਥੀਂ ਤਿਆਰ ਕਰਕੇ ਕੋਟੀ ਸਵੈਟਰ ਜ਼ਰੂਰ ਪਾਉਣੀ ਆ, ਠੀਕ ਹੈ ਜੀ। ਤਾਂ ਮਿਲਦੇ ਆ ਫਿਰ ਕਿਸੇ ਹੋਰ ਬੁਣਤੀ ਦੇ ਨਾਲ। ਜੇ ਤੁਹਾਨੂੰ ਇਹ ਨਹੀਂ ਪਸੰਦ ਆਈ ਤਾਂ ਆਪਾਂ ਹੋਰ ਪਾ ਲਾਂਗੇ, ਦੋ ਚਾਰ ਦੇਖ ਲੈਨੇ, ਸਿੱਖ ਲੈਨੇ ਆ, ਤਾਂ ਉਹਨਾਂ ਵਿੱਚੋਂ ਟਰਾਈ ਕਰ ਲਿਓ, ਠੀਕ ਹੈ ਜੀ। ਅੱਜ ਲਈ ਫਿਰ ਇੰਨਾ ਹੀ, ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਵਿੱਚ, ਤਦ ਤੱਕ ਬਾਏ ਬਾਏ।